ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਮੇਰੇ ਭੈਣ ਭਰਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੇਖੋ ਜੀ, ਕਿੰਨਾ ਸੋਹਣਾ ਸਦਾ ਬਹਾਰ ਦਾ ਪੌਦਾ ਜੀ, ਕਿੰਨੇ ਸੋਹਣੇ ਫੁੱਲ ਹੋਏ ਪਏ ਆ ਜੀ। ਬਹੁਤ ਸੋਹਣੇ ਲੱਗਦੇ ਜੀ, ਸਵੇਰ ਸਵੇਰ ਨੂੰ ਦੇਖਣ ਨੂੰ ਮਿਲਦੇ ਆ ਐਸੇ ਫੁੱਲ। ਦੇਖੋ ਜੀ, ਕਿੰਨੇ ਸੋਹਣੇ ਲੱਗ ਰਹੇ ਆ ਜੀ। ਲਓ ਜੀ, ਆਪਾਂ ਬਲੌਗ ਸ਼ੁਰੂ ਕਰ ਲਿਆ, ਠੀਕ ਹੈ ਜੀ। ਲਓ ਜੀ, ਆਪਾਂ ਰੋਟੀ ਬਣਾ ਰਹੇ ਸੀ ਜੀ। ਤੁਹਾਨੂੰ ਮੈਂ ਬਹੁਤ ਸੋਹਣੇ ਫੁੱਲ ਫਲਾਵਰ ਦਿਖਾਏ ਜੀ, ਬਹੁਤ ਵਧੀਆ ਲੱਗਿਆ ਜੀ। ਸਵੇਰੇ ਸਵੇਰੇ ਫੁੱਲਾਂ ਦੇ ਦਰਸ਼ਨ ਕਰਕੇ ਮਨ ਖੁਸ਼ ਹੋ ਗਿਆ। ਸਾਰਾ ਦਿਨ ਪਰਮਾਤਮਾ ਇਸ ਤਰ੍ਹਾਂ ਮਨ ਖੁਸ਼ ਰੱਖੇ ਜੀ। ਤੇ ਬਹੁਤ ਵਧੀਆ ਲੱਗਿਆ ਜੀ। ਅੱਜ ਨਾ ਚੜ੍ਹਦੀ ਧੁੱਪ ਸੀ ਜੀ, ਬਹੁਤ ਵਧੀਆ ਫੁੱਲ ਖਿਲੇ ਨਹੀਂ, ਇਤਨੇ ਨਾ ਖਿਲਦੇ ਨਹੀਂ, ਬਹੁਤ ਘੱਟ ਖਿਲਦੇ ਆ ਫੁੱਲ, ਤੇ ਅੱਜ ਤਾਂ ਬਹੁਤ ਸੋਹਣੇ ਲੱਗੇ ਜੀ। ਬਾਹਰ ਜਦੋਂ ਆਪਾਂ ਨਾ ਆਏ ਤੇ ਬਹੁਤ ਨਹਾ ਧੋ ਕੇ ਬਸ ਫੁੱਲਾਂ ਦੇ ਦਰਸ਼ਨ ਹੀ ਕਰੇ ਜੀ। ਠੀਕ ਹੈ ਜੀ। ਤੇ ਆਪਾਂ ਰੋਟੀ ਬਣਾ ਰਹੇ ਸੀ ਜੀ, ਸਬਜ਼ੀ ਆਪਣੇ ਪਾ ਬਣੀ ਪਈ ਆ। ਠੀਕ ਹੈ ਜੀ। ਤੇ ਰੋਟੀ ਬਣਾ ਲਈਏ, ਉਸ ਤੋਂ ਬਾਅਦ ਆਪਾਂ ਮਸ਼ੀਨ 'ਚ ਪਾ ਆਵਾਂਗੇ ਕੱਪੜੇ। ਕੱਪੜੇ ਆਪਣੇ ਪਾ ਹੋਏ ਪਏ ਆ ਜੀ ਥੋੜ੍ਹੇ ਜਿਹੇ, ਤੇ ਉਹ ਪਾ ਆਵਾਂਗੇ ਜੀ ਮਸ਼ੀਨ 'ਚ। ਤੇ ਬੱਚੇ ਆਪਦੇ ਸਕੂਲ 'ਚ ਚਲੇ ਗਏ ਜੀ। ਤੇ ਠੀਕ ਹੈ ਜੀ। ਤੇ ਰੋਟੀ ਬਣਾ ਕੇ ਤੇ ਫਿਰ ਖਾ ਪੀ ਕੇ ਸਾਰੇ ਕੰਮਕਾਰ ਹੋਰ ਵੀ ਕਰਨੇ। ਲਓ ਜੀ, ਆਪਾਂ ਮਸ਼ੀਨ 'ਚ ਕੱਪੜੇ ਪਾ ਤੇ, ਤੇ ਪਾਣੀ ਪੂਣੀ ਭਰ ਲਾਂਗੇ ਜੀ। ਬਹੁਤ ਵਧੀਆ ਖੁੱਲ੍ਹਾ ਡੁੱਲ੍ਹਾ ਪਾਣੀ ਆ ਰਿਹਾ ਜੀ, ਕਦੇ ਕਦੀ ਟੂਟੀ ਆਵਾ ਜੀ। ਤੇ ਬਸ ਜੀ। ਤੇ ਲਓ ਜੀ, ਤੇ ਆਪਾਂ ਸੁੱਕਣੇ ਪਾ ਆਂਦੇ ਜੀ, ਜਿਹੜੇ ਮਸ਼ੀਨ 'ਚੋਂ ਕੱਪੜੇ ਕੱਢੇ ਸੀ, ਸੁਕਾ ਕੇ ਪਾਏ ਆ ਜੀ। ਤੇ ਊਂ ਵੈਸੇ ਮੌਸਮ ਵੀ ਵਧੀਆ ਗਾ, ਤੇ ਤਿੱਖੀ ਜਿਹੀ ਐਨ ਧੁੱਪ ਆ, ਵਧੀਆ ਸੋਹਣੀ ਧੁੱਪ ਆ, ਤਿੱਖੀ ਤਿੱਖੀ ਧੁੱਪ ਆ। ਫਿਰ ਵੀ ਨਾ ਆਪਾਂ ਨੂੰ ਆਏਂ ਜੇ ਰਹਿੰਦੇ ਆ, ਪਤਾ ਨਹੀਂ ਤਾਂ ਮੌਸਮ ਇਸ ਤਰ੍ਹਾਂ ਜੇ ਹੋ ਗਏ, ਗਿੱਲੇ ਗਿੱਲੇ ਜੇ ਕੱਪੜੇ ਰਹੀ ਜਾ ਹਾਂ ਜੀ, ਸਲਾਬੇ ਸਲਾਬੇ ਜੇ। ਆਪਾਂ ਸੁਕਾ ਕੇ ਪਾਵਾਂ ਜੀ, ਕਿ ਪਾਏ ਆ ਜੀ ਕੱਪੜੇ। ਤੇ ਚਲੋ ਜੀ, ਕੱਪੜੇ ਕੁੱਪੜੇ ਪਾ ਕੇ ਆਪਾਂ ਅੰਦਰ ਆ ਗਏ ਸੀ ਜੀ। ਬੈੱਡਾਂ ਬੁੱਡਾਂ ਦੀਆਂ ਚਾਦਰਾਂ ਝਾੜਤੀਆਂ ਤੇ ਸਾਫ਼ ਕਰ ਦਈਏ ਜੀ। ਤੇ ਕੰਮ ਤਾਂ ਸਾਰਾ ਦਿਨ ਹੀ ਨਹੀਂ, ਹੁਣ ਤਾਂ ਬਹੁਤ ਛੋਟੇ ਦਿਨ ਹੋ ਗਏ ਜੀ, ਤੇ ਹੁਣ ਤਾਂ ਬਹੁਤ ਵੀ ਘੱਟ ਦਿਨਾਂ 'ਚ ਫਰਕ ਪੈ ਗਿਆ। ਅੱਗੇ ਅੱਗੇ ਬਹੁਤ ਦਿਨਾਂ 'ਚ ਫਰਕ ਪੈ ਜਾਏਗਾ ਜੀ, ਤੇ ਫਿਰ ਵੀ ਹੁਣ ਤਾਂ ਪੈ ਹੀ ਗਿਆ ਫਰਕ। ਤੇ ਚਲੋ ਜੀ, ਆਪਾਂ ਚਾਦਰ ਝਾੜਤੀ ਜੀ, ਤੇ ਅੰਦਰਲੇ ਬੈੱਡਾਂ ਦੀ ਵੀ ਚਾਦਰ ਝਾੜ ਆਵਾਂਗੇ, ਤੇ ਸਿੰਗਲ ਬੈੱਡ ਦੀ ਚਾਦਰ ਜੀ ਉੱਧਰ ਝਾੜ ਕੇ ਉਸ ਤੋਂ ਬਾਅਦ ਲਾ ਲਾਂਗੇ ਜੀ ਆਪਾਂ ਝਾੜੂ ਪੋਚਾ। ਝਾੜੂ ਪੋਚੇ ਦੀ ਨਹੀਂ ਆਪਾਂ ਵੀਡੀਓ ਬਣਾਉਂਦੇ। ਤੇ ਫਿਰ ਆਪਾਂ ਨਾ ਅੱਜ ਜ਼ਰੂਰੀ ਕਿਤੇ ਜਾਣਾ ਜੀ ਰਿਸ਼ਤੇਦਾਰੀ 'ਚ, ਬਸ ਜੀ। ਤੇ ਕੰਮ ਕੁੰਮ ਨਿਬੇੜ ਕੇ ਜਲਦੀ ਜਲਦੀ ਆਪਾਂ ਕੰਮ ਕਰਕੇ ਜਾਣਾ। ਤੇ ਚਲੋ ਜੀ, ਆਪਣੀ ਚਾਦਰ ਸੈੱਟ ਕਰਕੇ ਵਿਛਾਤੀ ਜੀ। ਤੇ ਗਰਮੀ ਤਾਂ ਚਲੋ ਅੱਜ ਠੀਕ ਆ, ਨਾ ਬਹੁਤੀ ਗਰਮੀ ਆ ਤੇ ਨਾ ਬਹੁਤੀ, ਸਵੇਰ ਸਵੇਰ ਟਾਈਮ ਤਾਂ ਵੀ ਚਲੋ ਠੀਕ ਆ, ਠੰਡਾ ਜਿਹਾ ਮੌਸਮ ਹੋ ਜਾਂਦਾ। ਤੇ ਕਈ ਵਾਰੀ ਗਰਮੀ, ਅੱਜ ਥੋੜ੍ਹੀ ਜਿਹੀ ਹੈਗੀ ਆ ਤਿੱਖੀ ਜਿਹੀ ਧੁੱਪ। ਮੈਂ ਸਮਾਂ ਦੀ ਕਹਿ ਰਹੀ ਸੀ ਪਹਿਲਾਂ ਵੀ ਸੁਕਾ ਕੇ ਨਹੀਂ ਆਪਾਂ ਕੱਪੜੇ ਪਾਉਂਦੇ, ਫਿਰ ਭੈਣ ਕਹਿ ਰਹੀ ਵੀ ਸੁਕਾ ਕੇ ਪਾ ਦਿੰਦੇ ਆ ਕੱਪੜੇ ਜੇ ਵੀ ਗਿੱਲੇ ਗਿੱਲੇ ਜੇ ਰਹਾਂ, ਵੀ ਕਈ ਵਾਰੀ ਤਾਂ ਵੀ ਸਲਾਬੇ ਸਲਾਬੇ ਜੇ ਕੱਪੜੇ ਹੀ ਰਹੀ ਜਾਹਾਂ। ਤੇ ਲਓ ਜੀ, ਆਪਾਂ ਸਿੰਗਲ ਬੈੱਡ ਵੀ ਝਾੜ ਦਈਏ। ਤੇ ਕੱਲ੍ਹ ਆਪਾਂ ਨਾ ਮਸ਼ੀਨ ਦਾ ਸੀਟਲ ਸਾਫ਼ ਸਾਰਾ ਕਰਤਾ ਸੀ। ਵੈਸੇ ਨਾ ਆਪਣਾ ਮਸ਼ੀਨ ਨਾ ਵੀ ਬਹੁਤ ਜ਼ਿਆਦਾ ਗੰਦੀ ਜਿਹੀ ਹੋਈ ਪਈ ਆ, ਕੁਛ ਤਾਂ ਹੈ ਚਿੱਟੀ ਜਿਹੀ ਆ ਮਸ਼ੀਨ।
ਉਹ ਸਾਰਾ ਸਟੈਂਡ ਉਸਕਾ, ਤੇ ਉਹਨੂੰ ਆਪਾਂ ਸਾਫ਼ ਸੁਥਰੀ ਕਰਾਂਗੇ ਜੀ। ਤੇ ਕੱਲ੍ਹ ਮੈਨੂੰ ਗੁੜੀਆ ਕਹਿ ਰਹੀ ਸੀ ਵੀ ਤੁਸੀਂ ਸੀਟਲ ਸਾਫ਼ ਕਰ ਦਿਓ, ਵੈਸੇ ਤਾਂ ਉਹ ਆਪ ਵੀ ਕਰ ਲੈਂਦੀ ਹੈ ਜੀ ਸੀਟਲ ਸਾਫ਼। ਤੇ ਚਲੋ ਜੀ, ਤੇ ਮੈਂ ਕਿਹਾ ਚਲੋ ਮੈਂ ਕਰਦਾ ਹੈ ਨਾ। ਤੇ ਕਈ ਵਾਰ ਨਾ ਸੂਈ ਸਾਈ ਟੁੱਟ ਜਾਂਦੀ ਹੈ ਜੀ ਲਾਉਂਦੇ ਕਰਦਿਆਂ ਦੀ ਸੀਟਲ, ਤੇ ਕੱਪੜਾ ਲੀੜਾ ਆਇਆ ਵੀ ਘਰ ਦਾ ਸਿਉਈ ਜਾਹਾ, ਤੇ ਕਈ ਵਾਰੀ ਬਾਹਰਲੇ ਵੀ ਆ ਜਾਂਦੇ ਲੀੜਾ ਕੱਪੜਾ। ਚੱਲ ਆਏਂ ਵੀ ਮਹਿੰਗਾਈ ਬਹੁਤ ਆ ਜੀ, ਤੇ ਕੱਪੜਾ ਲੀੜਾ ਤਾਂ ਸਿਖਾਉਣਾ ਚਾਹੀਦਾ ਜੀ। ਤੇ ਕੱਪੜੇ ਤਾਂ ਬਹੁਤ ਜ਼ਿਆਦਾ ਵੀ ਸਮਿਆਈ ਲੈ ਰਹੇ ਆ ਜੀ। ਤੇ ਆਪਾਂ ਗੁੜੀਆ ਨੂੰ ਤਾਂ ਕੱਪੜੇ ਸਿਖਾ ਤੇ ਭੈਣ ਨੇ, ਤੇ ਚਲੋ ਆਪਣੇ ਵੀ ਸਿਉਂ ਦਿੰਦੀ ਹੈ ਚਲੋ। ਤੇ ਲਓ ਜੀ, ਆਪਣੀ ਚਾਦਰ ਸਿੰਗਲ ਬੈੱਡਾਂ ਦੀ ਵੀ ਆਪਾਂ ਚਾਦਰ ਵਸਾ ਤੀ ਜੀ। ਤੇ ਫਿਰ ਆਪਾਂ ਮਸ਼ੀਨ ਤੋਂ ਪਹਿਲਾਂ ਮੈਂ ਸੋਚ ਰਹੀ ਸੀ ਵੀ ਆਪਾਂ ਆ ਕੇ ਸੈੱਟ ਕਰਾਂਗੇ ਮਸ਼ੀਨ, ਉਹ ਕਹਿੰਦੇ ਵੀ ਤੁਸੀਂ ਕਰ ਜੋ ਵੀ ਕੱਲ੍ਹ ਤਾਂ ਚਲੋ ਵੀ ਸਾਫ਼ ਸੁਥਰੀ ਜੀ ਸੋਹਣੀ ਲੱਗਾ ਵੀ ਕੱਲ੍ਹ ਤੁਸੀਂ ਸੀਟਲ ਸਾਫ਼ ਕਰਤਾ ਸੀ, ਵੀ ਅੱਜ ਤੁਸੀਂ ਉਹਨੂੰ ਸਾਫ਼ ਕਰ ਦਿਓ ਜੀ ਚੰਗੀ ਤਰ੍ਹਾਂ। ਤੇ ਲਓ ਜੀ, ਤੇ ਆਪਾਂ ਮਸ਼ੀਨ ਤੇ ਬੈੱਡ ਦੀ ਚਾਦਰ ਵਸਾ ਤੀ ਜੀ। ਤੇ ਬਸ ਜੀ, ਬੱਚੇ ਜਦੋਂ ਸਕੂਲ ਚਲੇ ਜਾਣ ਫੇਰ ਹੀ ਕੰਮ, ਤੇ ਹਰਦੀਪ ਦਾ ਪਾਪਾ ਵੀ ਚਲੇ ਗਏ ਡਿਊਟੀ, ਤੇ ਫੇਰ ਹੀ ਕੰਮ ਨਿਬੜਦਾ ਜੀ, ਨਹੀਂ ਤਾਂ ਨਾ ਇਸ ਤਰ੍ਹਾਂ ਗਾਹ ਜਿਹੇ 'ਚ ਕੰਮ ਜਿਹਾ ਵੀ ਨਹੀਂ ਨਿਬੜਦਾ ਜੀ। ਫਿਰ ਤਾਂ ਇਸ ਤਰ੍ਹਾਂ ਲੱਗੀ ਜਾਹਾਂ ਜੀ ਵੀ ਅੰਦਰ ਬਾਹਰ ਹੋਈ ਜਾਹਾਂ, ਝਾੜੂ ਪੋਚੇ ਨੂੰ ਵੀ ਨਹੀਂ ਦਿਲ ਕਰਦਾ ਵੀ ਕਰਨੇ ਨੂੰ, ਤੇ ਫਿਰ ਗੁੱਸਾ ਜਿਹਾ ਚੜ੍ਹੀ ਜਾਹਾ ਜੇ ਅੰਦਰ ਕੋਈ ਬਾਹਰ ਆਈ ਜਾਹਾ ਝਾੜੂ ਝੂੜੂ ਮਾਰਦਿਆਂ ਦੇ। ਫਿਰ ਕਈ ਵਾਰੀ ਜੇ ਪੈਰ 'ਤੇ ਝਾੜੂ ਲੱਗ ਜਾਂਦਾ, ਫਿਰ ਆਪ ਤਿੜਕ ਜਾਂਦੇ ਆ ਜੀ। ਆਪਾਂ ਜਦੋਂ ਵਗ ਜਾਂਦੇ ਆ ਜੀ, ਆਪਾਂ ਫੇਰ ਹੀ ਝਾੜੂ ਪੋਚੇ ਦਾ ਕਰਾਂ। ਪਹਿਲਾਂ ਆਪਾਂ ਰੋਟੀ ਪਾਣੀ ਦਾ ਸਾਰਾ ਆਪਣਾ ਹੋ ਗਿਆ ਜੀ, ਤੇ ਉਸ ਤੋਂ ਬਾਅਦ ਮੈਂ ਮਸ਼ੀਨ ਸਾਫ਼ ਕਰਨ ਲੱਗ ਗਈ ਸੀ ਜੀ। ਤੇ ਚਲੋ ਜੀ, ਮਸ਼ੀਨ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਤੇ ਬਸ ਫਿਰ ਆਪਾਂ ਤਿਆਰ ਤੁਰ ਹੋ ਕੇ ਜੀ ਰਿਸ਼ਤੇਦਾਰੀ 'ਚ ਜਾਣਾ, ਕੋਈ ਨਾ ਜ਼ਰੂਰੀ ਕੰਮ ਆ ਜੀ, ਤੇ ਤਾਂ ਕਰਕੇ ਆਪਾਂ ਜਾਵਾਂਗੇ ਜੀ। ਤੇ ਚਲੋ ਜੀ, ਆਪਾਂ ਸਾਫ਼ ਕਰ ਦਈਏ ਮਸ਼ੀਨ। ਮੈਂ ਸਮਾਂ ਦੀ ਨਾ ਕੱਪੜੇ ਨੂੰ ਨਾ ਐਨ ਗਿੱਲਾ ਜਿਹਾ ਕਰਕੇ ਚੰਗੀ ਤਰ੍ਹਾਂ ਲਿਆਈ ਸੀ, ਤੇ ਮੈਂ ਕਿਹਾ ਚਲੋ ਐਨ ਸਾਫ਼ ਕਰ ਦਾਂਗੇ ਜੀ, ਮਿੱਟੀ ਘੱਟਾ ਜਿਹਾ ਸਾਰੇ। ਇਹ ਕੁਛ ਮੇਨ ਦਰਵਾਜ਼ੇ ਤੇ ਹੈ ਜੀ, ਕਈ ਵਾਰੀ ਨਾ ਬਾਹਰ ਵੀ ਕੱਢ ਲੈਂਦੀ ਆ ਗੁੜੀਆ, ਕਈ ਵਾਰੀ ਜਲਦੀ ਜਲਦੀ ਚ ਮੀਂਹ ਕਣੀ ਆ ਜਾਂਦੇ, ਸਿੱਟੇ ਜਿਹੇ ਬਹੁਤ ਲੱਗੇ ਪਏ ਸੀ, ਤੇ ਬਾਸੜ ਬੂਸੜ ਜੀ ਕਈ ਵਾਰੀ ਬਾਹਰ ਰੱਖ ਦਿੰਦੀ ਹੈ ਜੀ ਕੁੜੀ ਮਸ਼ੀਨ, ਉਹਦੇ ਥੱਲੇ ਬਰਾਂਡੇ ਜਿਹੇ ਦੇ ਨੀਚੇ ਰੱਖ ਦਿੰਦੀ ਹੈ, ਤਾਂ ਕਰਕੇ ਮਸ਼ੀਨ 'ਤੇ ਨਾ ਛਿੱਟੇ ਜਿਹੇ ਲੱਗੇ ਪਏ ਸੀ ਬਾਸੜ ਦੇ। ਤੇ ਮੈਂ ਕਿਹਾ ਚਲੋ ਸਾਫ਼ ਤਾਂ ਮੈਂ ਕਰ ਹੀ ਦਿੱਤੀ ਸੀ ਸੀਟਲ ਖੋਲ੍ਹ ਕੇ। ਤੇ ਲਓ ਜੀ, ਮੈਂ ਕਿਹਾ ਇਹ ਵੀ ਸਾਫ਼ ਕਰਦਾਂ, ਤੇ ਸਾਫ਼ ਸੁਥਰੀ ਜਿਹੀ ਚੀਜ਼ ਸੋਹਣੀ ਲੱਗਾ ਪਈ, ਜੱਚਦੀ ਵੀ ਹੈ ਜੀ। ਤੇ ਲਓ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਾਂਗੇ ਜੀ। ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਕਰਿਓ।